ਜ਼ਰੂਰਤ ਤੇ ਜ਼ਿਕਰ ਕਰਦਾ ਏ ਉੰਜ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ ਜ਼ਰੂਰਤ ਤੇ ਜ਼ਿਕਰ ਕਰਦਾ ਏ ਉੰਜ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ ਪਈ ਜ਼ਰੂਰਤ ਤਾਂ ਇਨੇ ਹੀ ਕੰਮ ਆਵਣਾ ਏ ਮਾੜਾ ਸੋਖੇ ਨਾਲ ਵਿਗਾਰਣ ਤੋਂ ਵੀ ਡਰਦਾ ਏ ਇਸੇ ਗੱਲੇ ਉਸ ਨੂੰ ਆਕੜ ਨਾਲ ਪਰ ਦਿੱਤਾ ਕਿ ਇਸ ਦਾ ਮੇਰੇ ਬਾਝੋਂ ਹਏ ਕਿੱਥੇ ਸਰਦਾ ਏ ਮਾੜਾ ਬੰਦਾ ਉੱਜ ਵੀ ਸਭ ਨੂੰ ਬੋਝ ਜਾਪਦਾ ਏ ਸੋਖਾ ਬੰਦਾ ਮਾੜੇ ਨਾਲ ਮੰਨਿਆਈਆਂ ਕਰਦਾ ਏ ਖਾਲੀ ਜੇਬਾ ਭੁੱਖਾ ਟੜ ਦੁਨੀਆ ਦੇ ਤਾਣੇ ਢੇੜੇ ਘਰ ਪਾਲਣ ਲਈ ਬੰਦਾ ਦੇਖੋ ਕੀ ਕੀ ਜਰਦਾ ਏ ਚੋਂਦੀਆਂ ਛੱਤਾ ਤਕਰੋਂਦੀਆਂ ਅੱਖਾਂ ਡੱਬਰ ਦਾ ਸੁੱਕਦਾ ਜਦੋਂ ਬੱਦਲ ਛੜਦਾ ਏ 마ੜੇ ਦੇ ਕਰ ਸੁੱਖਾ ਕਦੇ ਵੀ ਰਾਤ ਘਟਦਾ ਨਾ ਕਹਿੰਦਾ ਗਰਮੀ ਲੱਗਦੀ ਤੇ ਮੱਛਰ ਲੜਦਾ ਏ ਮਾੜਾ ਸੁੱਕੀ ਖਾਵੇ ਪਰ ਪਹਿਲਾ ਮੱਥੇ ਲਾਵੇ ਸੋਖੇ ਦਾ ਭਗਵਾਨਾਂ ਤੋਂ ਵੀ ਨੱਕ ਚੜਦਾ ਏ ਹੱਕ ਮਾਰ ਕੇ ਮਾੜੇ ਦਾ ਮਾੜੇ ਨਾਲ ਹੀ ਅੜ ਜਾਵਣ ਮਾੜੇ ਦੇ ਹੱਕਾਂ ਲਈ ਇੱਥੇ ਕੌਣ ਖੜਦਾ ਏ ਜ਼ਰੂਰਤ ਤੇ ਜ਼ਿਕਰ ਕਰਦਾ ਏ ਉੰਜ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ ਜ਼ਰੂਰਤ ਤੇ ਜ਼ਿਕਰ ਕਰਦਾ ਏ ਉੰਜ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ ਇਹ ਕਰ ਲੈ ਉਹ ਕਰ ਲੈ ਸਭ ਦੇਣ ਸਲਾਹਾਂ ਜੀ ਪਰ ਸਾਥ ਦੇਣ ਦੀ ਹਾਮੀ ਇੱਥੇ ਕੌਣ ਭਰਦਾ ਏ ਜਿੱਤਣ ਮਗਰੋਂ ਆ ਕੇ ਸਭ ਦੇਣ ਵਧਾਈਆਂ ਜੀ ਸੰਘਰਸ਼ ਵੇਲੇ ਹੱਥ ਇੱਥੇ ਕੌਣ ਫੜਦਾ ਏ ਮਤਲਬ ਤੇਲੀ ਆਖ ਦੇਣ ਤੂੰ ਵੀ ਸਾਡੇ ਪਤ ਵਰਗਾ ਪਰ ਭੈੜਾ ਏ ਜ਼ਮਾਨਾ ਅੰਦਰੋਂ ਅੰਦਰੀ ਸੜਦਾ ਏ ਪਿੱਠ ਪਿੱਛੇ ਹੀ ਪਤਾ ਲੱਗੇ ਆਪਣੇ ਬੇਗਾਨੇ ਦਾ ਮੂਤੇ ਸੂਰੀ ਸਫਤਾ ਹਰ ਕੋਈ ਕਰਦਾ ਏ ਆਸਾ ਲਾਲਾ ਲੋਕਾਂ ਤੋਂ ਕੁਝ ਵੀ ਨਾ ਪਹਿਣਾ ਪੱਲੇ ਮੋਲਾ ਜਿਸ ਦਾ ਸਾਰੇ ਉਸ ਦਾ ਹੀ ਸਰਦਾ ਏ ਹਿੰਮਤ ਨਾ ਤੂੰ ਹਾਰੀ ਹਰ ਮੁਸ਼ਕਿਲ ਨੂੰ ਠੋਕਰ ਮਾਰੀ ਜਿੱਤਦਾ ਹੈ ਉਹ ਜੋ ਖੁੱਤੋਂ ਕਦੇ ਨ ਹਰਦਾ ਏ ਬੁਰੇ ਸਮੇ ਨੂੰ ਕਰ ਲੈਣ ਦੇ ਜਿੰਨਾ ਵੀ ਤੰਗ ਕਰਦਾ ਸੋਨਾ ਕੁੰਦਨ ਬਣਦਾ ਜਦ ਜਿਆਦਾ ਸੜਦਾ ਏ ਰੱਬਾ ਕਿਹੜੀ ਮਿੱਟੀ ਦਾ ਬਣਿਆ ਹੁੰਦਾ ਉਹ ਬੰਦਾ ਬੁਰੇ ਵੇਲੇ ਵੀ ਚੋਨਾ ਬੇਈਮਾਨੀ ਕਰਦਾ ਏ ਬੁਰੇ ਵੇਲੇ ਵੀ ਚੋਨਾ ਬੇਈਮਾਨੀ ਕਰਦਾ ਏ ਬੁਰੇ ਵੇਲੇ ਵੀ ਚੋਨਾ ਬੇਈਮਾਨੀ ਕਰਦਾ ਏ ਜ਼ਰੂਰਤ ਤੇ ਜ਼ਿਕਰ ਕਰਦਾ ਏ ਉਂਝ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ ਜ਼ਰੂਰਤ ਤੇ ਸਿਰ ਤੇ ਆਵਾਜ਼ ਉਂਝ ਬੰਦਾ ਕਿੱਥੇ ਬੰਦੇ ਦੀ ਫਿਕਰ ਕਰਦਾ ਏ